Radio Punjab Today ਦੇ ਫੇਸਬੁੱਕ ਪੇਜ, YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਭੂਸ਼ਣ ਮਿੱਤਲ। ਅੱਜ ਇੱਕ ਅਹਿਮ ਖਬਰ ਲੈ ਕੇ ਸਾਹਮਣੇ ਆਏ ਹਾਂ। ਆਪਣੇ ਨਾਲ ਹੋਣਗੇ ਸਰਦਾਰ ਸਵਰਨ ਸਿੰਘ ਦਾਨੇਵਾਲੀ। ਦਾਨੇਵਾਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ।
ਰਾਮਪੁਰਾ ਫੂਲ ਦੇ ਪਿੰਡ ਫੁੱਲੇਵਾਲਾ ਵਿਖੇ ਜੋ ਬੀਤੀ ਰਾਤ ਘਟਨਾ ਹੋਈ ਹੈ ਬੇਅਦਬੀ ਦੀ, ਉਸ ਨੂੰ ਪੁਲਿਸ ਨੇ ਕੇਸ ਵੀ ਦਰਜ ਕਰ ਲਿਆ। ਉਸ ਨੂੰ ਲੈ ਕੇ ਕਿਵੇਂ ਚੱਲਦੇ ਹੋ? ਕੀ ਇਹਦਾ ਸਿਆਸਤ ਨਾਲ ਕੀ ਹੋ ਸਕਦਾ ਸੰਬੰਧ, ਜਾਂ ਕੌਣ ਨੇ ਇਹਨਾਂ ਇਸ ਘਟਨਾ ਦੇ ਪਿੱਛੇ ਲੋਕ?
ਦੇਖੋ ਭੂਸ਼ਣ ਜੀ, ਜਦੋਂ ਕੋਈ ਵੀ ਧਾਰਮਿਕ ਭਾਵਨਾ ਨਾਲ ਜਿਹੜਾ ਹੈ ਕੋਈ ਖਿਲਵਾੜ ਕਰਦਾ ਤਾਂ ਇਹਦੇ ਵਿੱਚ ਗੈਰ ਸਮਾਜਿਕ ਅਨਸਰ ਹੀ ਹੁੰਦੇ ਨੇ।
ਜੀ।
ਲੋਕਾਂ ਨੂੰ ਆਪਸ ਵਿੱਚ ਲੜਾਉਣਾ ਉਹਨਾਂ ਦਾ ਮੁੱਖ ਧਰਮ ਹੁੰਦਾ।
ਜੀ।
ਤੁਸੀਂ ਦੇਖਿਆ ਹੋਣਾ ਕਿ ਯੂਪੀ, ਬਿਹਾਰ ਇੱਧਰ ਦੰਗੇ ਜਦੋਂ ਭੜਕਦੇ ਆ, ਮੰਦਰਾਂ ਦੇ ਵਿੱਚ ਗਊ ਦੀ ਪੂਛ ਸੁੱਟ ਦੇਣੀ, ਠੀਕ ਹੈ ਜੀ, ਮਸਜਿਦਾਂ ਦੇ ਵਿੱਚ ਸੂਰ ਦਾ ਮਾਸ ਸੁੱਟ ਦੇਣਾ।
ਜੀ ਜੀ ਜੀ।
ਪੰਜਾਬ ਦੇ ਵਿੱਚ ਵੀ ਪਹਿਲਾਂ ਬਹੁਤ ਕੋਸ਼ਿਸ਼ਾਂ ਹੋਈਆਂ, ਪਰ ਨਹੀਂ, ਪੰਜਾਬ ਦੇ ਵਿੱਚ ਇਹ ਚੀਜ਼ ਨਹੀਂ ਹੋਈ ਕਿ ਦੋ ਫਿਰਕੇ ਆਪਸ ਵਿੱਚ ਗੰਡਾਸੋ ਗੰਡਾਸੀ ਹੋ ਜਾਣ ਜਾਂ ਡਾਂਗੋ ਡਾਂਗੀ ਹੋ ਜਾਣ ਜਾਂ ਭਿੜ ਜਾਣ।
ਜੀ। ਜੀ। ਭਿੜ ਜਾਣ। ਜੀ।
ਨਾ ਹੀ ਕੋਈ ਆਪਾਂ ਆਖੀਏ ਵੀ ਮੌਬ ਐਂ ਚੱਲਿਆ।
ਜੀ
ਹਾਂ, ਥੋੜੀ ਮੋਟੀ ਇੱਕ ਵਾਰੀ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਜਦੋਂ ਬੱਲਾਂ ਵਾਲੇ ਬਾਬਾ ਜੀ ਦਾ ਆਸਟਰੀਆ ਦੇ ਵਿੱਚ ਕਤਲ ਹੁੰਦਾ, ਉਦੋਂ ਸਾਡੇ ਜਿਹੜੀ ਹੈ ਜਲੰਧਰ ਤੇ ਉਸ ਏਰੀਏ 'ਚ ਗੁੱਸਾ ਭੜਕ ਗਿਆ ਸੀ, ਪਰ ਸਿਆਣੇ ਬੰਦੇ ਨੇ ਉਹ, ਪੜ੍ਹੇ ਲਿਖੇ ਬੰਦੇ ਆ, ਉਹਨਾਂ ਨੇ ਮਾਮਲਾ ਸੰਭਾਲ ਲਿਆ।
ਜੀ। ਥੋੜਾ ਜ਼ਰੂਰ ਹੋਇਆ। ਜੀ।
ਇਹ ਜਿਹੜੀ ਹੁਣ ਫੂਲੇ ਵਾਲਾ ਕਾਂਡ ਹੋਇਆ ਜੀ, ਇਹਦੇ ਵਿੱਚ ਸੱਤ ਤੇ ਅੱਠ ਦੀ ਦਰਮਿਆਨੀ ਰਾਤ ਨੂੰ ਘਟਨਾ ਵਾਪਰਦੀ ਹੈ।
ਜੀ। ਜੀ।
ਕੁਛ ਧਾਰਮਿਕ ਗੁਰਬਾਣੀ ਹੈ ਜਿਹੜੀ ਬਾਣੀ ਜਾਂ ਉਸ ਵਰਗੀ ਭਗਤਾਂ ਦੀ ਬਾਣੀ, ਉਸ ਤਰ੍ਹਾਂ ਦੀ ਜਿਹੜੀ ਆ ਉਹ ਕੁਛ ਜਿਹੜੇ ਨੇ ਧਾਰਮਿਕ ਪੁਸਤਕਾਂ ਨੇ ਜਾਂ ਧਾਰਮਿਕ ਪੋਥੀ ਕਹਿ ਦਿਓ ਜਾਂ ਕੁਝ ਵੀ ਕਹਿ ਦਿਓ, ਉਹਨਾਂ ਦੇ ਜਿਹੜੇ ਨੇ ਪੱਤਰੇ ਨੇ ਜਾਂ ਵਰਕੇ ਨੇ, ਉਹ ਉੱਥੇ ਫਟੇ ਹੋਏ ਮਿਲਦੇ ਨੇ।
ਜੀ, ਭਗਤਾਂ ਦੀ ਬਾਣੀ ਜੀ, ਪੋਥੀ ਕਹਿ ਪੋਥੀ ਕਿਹਾ ਜਾ ਸਕਦਾ ਜੀ। ਜੀ ਮਿਲੇ।
ਇਸ ਦੀ ਸੂਚਨਾ ਮਿਲਣ ਸਾਰ ਜੀ ਬਾਬਾ ਟੇਕ ਸਿੰਘ ਧਨੌਲਾ ਜਿਹੜੇ ਜਥੇਦਾਰ ਨੇ ਆਪਣੇ ਦਮਦਮਾ ਸਾਹਿਬ ਦੇ, ਤੇ ਹੋਰ ਉੱਥੇ ਕਮੇਟੀਆਂ ਪਹੁੰਚਦੀਆਂ ਨੇ, ਕਿਉਂਕਿ ਪੰਜਾਬੀ ਚ ਲਿਖੀ ਸੀ ਸਾਰਾ ਕੁਝ ਸੀ, ਉਹਨਾਂ ਨੇ ਉੱਥੇ ਜਾ ਕੇ ਪੁਸ਼ਟੀ ਕਰ ਦਿੱਤੀ ਕਿ ਇਹ ਭਗਤਾਂ ਦੀ ਬਾਣੀ ਹੈ, ਗੁਰਬਾਣੀ ਨਹੀਂ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਜਾਂ ਗੁਟਕਾ ਸਾਹਿਬ ਚੋਂ ਨਹੀਂ ਹੈ।
ਜੀ। ਤਖਤ ਦਮਦਮਾ ਸਾਹਿਬ ਦੇ। ਜੀ। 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 ਨਹੀਂ ਹੈ।
ਕਿਉਂਕਿ ਗੁਰੂ ਗ੍ਰੰਥ ਗੁਰੂ ਗੁਰੂਆਂ ਦੀ ਗੁਰਬਾਣੀ ਤੇ ਭਗਤਾਂ ਦੀ ਬਾਣੀ 'ਚ ਥੋੜਾ ਜਿਹਾ ਅੰਤਰ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਗੁਰੂਆਂ ਦੀ ਬਾਣੀ ਉਹਨੂੰ ਗੁਰਬਾਣੀ ਕਹਿ ਦਿੰਦੇ ਆ, ਤੇ ਜਿਹੜੀ ਭਗਤਾਂ ਦੀ ਬਾਣੀ ਉਹਨੂੰ ਬਾਣੀ ਕਹਿ ਦਿੰਦੇ ਆ।
ਜੀ।
ਸੋ ਇਸ ਕਰਕੇ ਜਦੋਂ ਇਹ ਸਾਰੀ ਗੱਲ ਦੀ ਪੁਸ਼ਟੀ ਹੋ ਗਈ, ਪੁਲਿਸ ਵੀ ਆਈ, ਤਾਂ ਉੱਥੋਂ ਦੇ ਜਿਹੜੇ ਗੁਰਦੁਆਰਾ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਸੀਗੇ ਵੀ ਇੱਥੇ ਸਾਡੇ ਪਿੰਡ 'ਚ ਜੋ ਵੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਭੜਕਾਉਣ ਦੀ ਕੋਸ਼ਿਸ਼ ਕੀਤੀ, ਤਾਂ ਧਾਰਮਿਕ ਇਹ ਬੇਅਦਬੀ ਹੋਈ ਆ ਤੇ ਇਸ ਨੂੰ ਜਿਹੜਾ ਉਹਦਾ ਮਾਮਲਾ ਦਰਜ ਕਰ ਲਿਆ ਗਿਆ ਫੂਲ ਥਾਣੇ ਦੇ ਵਿੱਚ।
ਜੀ। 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 ਜੀ।
ਜੋ ਫੂਲ ਥਾਣੇ 'ਚ ਮਾਮਲਾ ਦਰਜ ਹੋ ਗਿਆ ਤਾਂ ਸਾਡੇ ਕੋਲ ਇਹੀ ਆ, ਪੁਲਿਸ ਨੇ ਤਾਂ ਇਹਦੀ ਪੁਸ਼ਟੀ ਨਹੀਂ ਕੀਤੀ ਕਿਸੇ ਤਰ੍ਹਾਂ ਦੀ ਵੀ, ਕਿਉਂਕਿ ਪੁਲਿਸ ਮੈਨੂੰ ਲੱਗਦਾ ਲੋ ਚੱਲ ਰਹੀ ਹੈ।
ਜੀ। ਨਹੀਂ ਕੀਤੀ। ਜੀ। ਜੀ, ਬਿਲਕੁਲ, ਉਹ ਸੈਂਟੀਮੈਂਟਲ ਦੇ ਬਿਲਕੁਲ।
ਪੁਲਿਸ ਕਹਿੰਦੇ ਨਹੀਂ ਜੀ ਸਾਡੇ ਤਾਂ ਮਾਮਲਾ ਹੀ ਨਹੀਂ ਹੋਇਆ, ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਹੋਈ, ਕਿਉਂਕਿ ਨਹੀਂ ਚਾਹੁੰਦੇ ਕਿ ਮੀਡੀਆ 'ਚ ਇਹ ਗੱਲ ਆਵੇ, ਕਿਉਂਕਿ ਅਸੀਂ ਪੱਤਰਕਾਰ ਹਾਂ, ਸਾਡਾ ਫਰਜ਼ ਬਣਦਾ ਇਸ ਨੂੰ ਡਿਸਕਸ ਕਰੀਏ, ਰਿਪੋਰਟਿੰਗ ਕਰੀਏ।
ਜੀ, ਬਿਲਕੁਲ। ਜੀ, ਵੀ ਅਸੀਂ ਰਿਪੋਰਟਿੰਗ ਕਰੀਏ।
ਸੋ ਕੁੱਲ ਮਿਲਾ ਕੇ ਫਿਰ ਬਾਬਾ ਜੀ ਨੇ ਜਿਵੇਂ ਗੱਲ ਦੱਸੀ ਜੀ, ਜੇ ਇਸ ਤੋਂ ਪਹਿਲਾਂ ਕਹਿੰਦੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਘਟਨਾ ਹੋਈ ਹੈ ਪਿਛਲੇ ਹਫਤੇ।
ਜੀ ਜੀ
ਉੱਥੇ ਜਿਹੜੇ ਗੁਟਕਾ ਸਾਹਿਬ ਆ ਉਹਨਾਂ ਦੇ ਪੰਨੇ ਜਿਹੜੇ ਨੇ ਫਟੇ ਹੋਏ ਬਿਖਰੇ ਪਾਏ ਗਏ।
ਜੀ
ਉਹਨਾਂ ਨੇ ਉੱਥੇ ਕਮੇਟੀ ਗਠਿਤ ਕੀਤੀ, ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ।
ਜੀ
ਪਿੰਡ ਚੋਂ ਇਹ ਹੋ ਗਿਆ ਜੀ ਪਿੰਡ ਦੇ ਬੰਦੇ ਨੇ ਨਹੀਂ ਕੀਤਾ, ਕੋਈ ਬਾਹਰੋਂ ਆ ਕੇ ਕਰ ਗਿਆ।
ਜੀ ਬਾਹਰੋਂ।
ਜੇ ਇੱਥੇ ਵੀ ਬਾਹਰੋਂ ਆ ਕੇ ਕਰਕੇ ਗਿਆ ਤਾਂ ਇੱਕ ਬਹੁਤ ਵੱਡਾ ਸਵਾਲ ਹੁੰਦਾ ਕਿ ਇੱਕ ਪਾਸੇ ਆਪਰੇਸ਼ਨ ਪ੍ਰਹਾਰ ਚੱਲ ਰਿਹਾ, ਦੂਜੇ ਪਾਸੇ ਅਸੀਂ ਗੱਲਾਂ ਕਰ ਰਹੇ ਹਾਂ, ਇਹ ਜੇ ਬੰਦਾ ਬਾਹਰੋਂ ਕੋਈ ਆ ਗਿਆ ਤਾਂ ਪੰਜਾਬ ਦੇ ਲਈ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ।
ਜੀ ਜੀ ਜੀ
ਪੰਜਾਬ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਦੇ ਇਲੈਕਸ਼ਨ ਨੇੜੇ ਨੇ, ਉਹਦੇ ਉੱਤੇ ਕੋਈ ਇੱਕ ਐਕਸਪੈਰੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਜੀ ਜੀ
ਪੋਲਰਾਈਜੇਸ਼ਨ ਦੀ ਕੌਣ ਕੋਸ਼ਿਸ਼ ਕਰ ਰਿਹਾ?
ਜੀ
ਕਿਉਂਕਿ ਅਕਸਰ ਜਿਵੇਂ ਮੈਂ ਸ਼ੁਰੂ ਹੀ ਦੱਸਿਆ ਕਿ ਇਲੈਕਸ਼ਨਾਂ ਦੇ ਰਹੇ ਜਿਹੜੇ ਪੋਲੀਟੀਕਲ ਲੋਕ ਨੇ ਪੋਲਰਾਈਜੇਸ਼ਨ ਕਰਦੇ ਨੇ।
ਜੀ ਜੀ
ਇੱਥੇ ਪਹਿਲਾਂ ਰਿਲੀਜੀਅਸ ਬੇਸ ਤੇ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਉਸ ਪੱਧਰ ਦੇ ਉੱਤੇ ਨਹੀਂ ਹੋਈ।
ਜੀ ਜੀ
ਵੋਟਾਂ ਥੋੜੀਆਂ ਮੋਟੀਆਂ ਇੱਧਰ ਉੱਧਰ ਹੋ ਗਈਆਂ, ਪਰ ਕਿਸੇ ਦੋ ਫਿਰਕਿਆਂ ਦੇ ਵਿੱਚ ਲੜਾਈ ਝਗੜਾ ਨਹੀਂ ਹੋਇਆ।
ਨਹੀਂ ਹੋਇਆ।
ਹੁਣ ਇਹ ਕਾਸਟ ਬੇਸਡ ਇਹ ਪੋਲਰਾਈਜੇਸ਼ਨ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਜੀ
ਗੱਲਾਂ ਬਾਤਾਂ ਤੋਂ ਅਸੀਂ ਜਰਨਲਿਸਟ ਹੈ, ਅਬਜ਼ਰਵ ਕਰ ਰਹੇ ਹਾਂ, ਕੋਈ ਹਜ਼ਾਰ ਦੇ ਰਿਹਾ, ਕੋਈ ਕਿਸੇ ਨੂੰ ਸਮਾਨ ਦੇ ਰਿਹਾ ਜਾਂ ਕਿਸੇ ਨੂੰ ਕੁਝ ਕਹਿ ਰਿਹਾ, ਕਿਸੇ ਨੂੰ ਕੁਝ ਕਹਿ ਰਿਹਾ।
ਜੀ ਬਿਲਕੁਲ। ਜੀ
ਸੋ ਇੱਕ ਪੋਲਰਾਈਜੇਸ਼ਨ ਹੋ ਰਹੀ ਹੈ, ਇਲੈਕਸ਼ਨ ਨੇੜੇ ਨੇ, ਹਰ ਇਹਨਾਂ ਦੀ ਕੋਸ਼ਿਸ਼ ਹੈ ਵੀ ਆਪਾਂ ਜਿਹੜਾ ਪਾਰਟੀਆਂ ਦੀ ਵੀ ਅਸੀਂ ਜਿਹੜਾ ਵੋਟ ਬੈਂਕ ਆ ਉਹਨੂੰ ਆਪਦੇ ਕਬਜ਼ੇ 'ਚ ਕਰ ਲਈਏ।
ਜੀ
So set aside vote bank ਬਹੁਤ ਡੇਂਜਰਸ ਹੈ।
ਜੀ ਜੀ
ਇਸ ਚੀਜ਼ ਦੇ ਕਾਰਡ ਖੇਡਣੇ, ਖਾਸ ਕਰਕੇ ਪੰਜਾਬ ਜਿਹੜਾ ਬਾਰਡਰ ਏਰੀਆ ਉਹਦੇ ਲਈ ਇਹ ਕਾਰਡ ਖੇਡਣਾ ਬਹੁਤ ਗਲਤ ਹੈ, ਭਿਆਨਕ ਹੈ।
ਜੀ ਜ਼ਿਆਦਾ ਭਿਆਨਕ ਹੈ।
ਦੂਸਰੇ ਪਾਸੇ ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਐਜੀਟੇਸ਼ਨਸ ਬੜੇ ਚੱਲ ਰਹੇ ਨੇ, ਸਰਕਾਰ ਵਿਰੋਧੀ ਬੜੇ ਐਜੀਟੇਸ਼ਨ ਹੈ, ਅਨਰੈਸਟ ਬਹੁਤ ਹੈ।
ਜੀ ਬਿਲਕੁਲ। ਜੀ ਜੀ
ਲੋਕਾਂ ਦੇ ਵਿੱਚ ਜੋ ਸੋਚ ਕੇ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਵੋਟਾਂ ਪਾਈਆਂ ਸੀ, ਉਹ ਉਮੀਦਾਂ ਉਹਨਾਂ ਦੀਆਂ ਉਨੀਆਂ ਪੂਰੀਆਂ ਨਹੀਂ ਹੋਈਆਂ।
ਜੀ ਖਰੀਆਂ ਨਹੀਂ ਜੀ
ਲੋਕਾਂ ਦੇ ਵਿੱਚ ਰੈਸਟਲੈਸ ਬਹੁਤ ਜ਼ਿਆਦਾ ਹੈ, ਉਹ ਫੇਰ ਇੱਕ ਆਪਦਾ ਆਲਟਰਨੇਟਿਵ ਲੱਭ ਰਹੇ ਨੇ।
ਜੀ
ਪਾਰਟੀਆਂ ਕਹਿ ਰਹੀਆਂ, ਉਹ ਕਹਿੰਦਾ ਸਾਡੀ ਸਰਕਾਰ ਬਣੇਗੀ, ਉਹ ਕਹਿੰਦਾ ਸਾਡੀ ਬਣੇਗੀ, ਆਮ ਆਦਮੀ ਪਾਰਟੀ ਕਹਿੰਦੀ ਸੀ ਰਿਪੀਟ ਕਰਾਂਗੇ, ਰਿਪੀਟ ਕਰਾਂਗੇ।
ਜੀ ਬਿਲਕੁਲ, ਇਹ ਦਾਅਵਾ ਕਰ ਰਿਹਾ, ਰਿਪੀਟ ਕਰ।
ਹੁਣ ਇਸ ਦੌਰ ਦੇ ਵਿੱਚ ਜਿਹੜਾ ਇਹੋ ਜਿਹੀਆਂ ਘਟਨਾ ਹੋਣੀਆਂ, ਉਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ, ਸਮਾਜਿਕ ਸੋਚ ਦਾ ਵਿਸ਼ਾ ਹੈ।
ਜੀ ਜੀ ਜੀ
ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਖਾਸ ਕਰਕੇ ਪੁਲਿਸ ਨੂੰ, ਕਿ ਜਿਹੜੇ ਰੀਅਲ ਲਾਈਫ ਤੋਂ ਰੀਲ ਤੋਂ ਰੀਅਲ ਲਾਈਫ ਤੇ ਆਓ।
ਜੀ
ਅੱਜ ਕੱਲ੍ਹ ਜੋ ਠੀਕ ਹੈ ਗੋਰਖ ਧੰਦਾ ਜਿਹੜਾ ਚਲਾਇਆ ਹੋਇਆ ਕਹਿੰਦੇ ਦਿੱਲੀ ਵਾਲਿਆਂ ਨੇ ਵੀ ਹਰੇਕ ਅਫਸਰ ਜੀ ਇੱਕ ਰੀਲ ਪਾਵੇ, ਫਲਾਨਾ ਕਰੇ, ਉਹ ਫਿਰ ਰੀਲ ਪਾ ਕੇ ਜਿਹੜਾ ਉਹ ਘਰੇ ਵੜ ਜਾਂਦਾ, ਠੀਕ ਹੈ ਜੀ, ਤੇ ਬਾਕੀ ਜਿਹੜਾ ਹੇਠਲੀ ਪੁਲਿਸ ਵਿਚਾਰੀ ਅੱਕੀ ਥੱਕੀ ਪਈ ਆ ਡਰਾਮਿਆਂ ਤੋਂ, ਜਿਹੜਾ ਅਸਲ ਰਿਐਲਿਟੀ ਤੋਂ ਬਹੁਤ ਦੂਰ ਹੈ, ਕੰਮ ਨਹੀਂ ਕਰਨ ਦਿੱਤਾ ਜਾ ਰਿਹਾ।
ਜੀ ਹੂੰ ਜੀ ਜੀ ਬਿਲਕੁਲ। ਜੀ ਜੀ
ਅੱਜ ਹੁਣ ਪ੍ਰਹਾਰ ਚੱਲ ਰਿਹਾ, ਸੜਕਾਂ ਦੇ ਉੱਤੇ ਤੁਸੀਂ ਖੜੇ ਹੋ, ਮੈਨੂੰ ਤਾਂ ਹਜੇ ਤੱਕ ਨਹੀਂ ਕੋਈ ਪਤਾ ਲੱਗਿਆ ਵੀ ਤੁਸੀਂ ਪਹਿਲਾਂ ਕਹਿੰਦਾ ਇਹੋ ਜਿਹੀ ਕਿਹੜੀ ਇਹ ਗੈਂਗਸਟਰ ਨੇ ਜਿਨ੍ਹਾਂ ਤੁਸੀਂ ਦੱਸ ਕੇ ਘਰੋਂ ਫੜਨ ਜਾ ਰਹੇ ਹੋ ਵੀ ਉਹ ਘਰੇ ਬੈਠੇ ਰਹਿਣਗੇ।
ਜੀ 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 ਬਿਲ ਬਿਲਕੁਲ ਬਿਲਕੁਲ, ਉਹ ਤਾਂ ਕਦੋਂ ਦੇ।
ਮੈਨੂੰ ਇਹ ਗੱਲ ਦੱਸੋ, ਠੀਕ ਹੈ, ਕਿਤੇ ਕੋਈ ਨਸ਼ੇ ਵਾਲਾ ਘਰੇ ਬੈਠਾ ਹੋਊਗਾ, ਜਦੋਂ ਉਹਨੂੰ ਪਤਾ ਹੀ ਮੇਰੇ ਅੱਜ ਰੇਡ ਪੈਣੀ ਆ, ਉਹ ਚੱਕ ਕੇ ਸਿੱਟ ਦੂਗਾ।
ਜੀ ਜੀ ਜੀ
ਫਿਰ ਮੈਨੂੰ ਠੀਕ ਹੈ ਪੰਜਾਹ ਸੱਠ ਹਜ਼ਾਰ ਜਿਹੜਾ ਬੰਦਾ ਇਹਨਾਂ ਨੇ ਕਹਿੰਦੇ ਹਿਰਾਸਤ 'ਚ ਲੈ ਲਿਆ ਸੀ ਆ ਦੋ ਆਪਰੇਸ਼ਨਾਂ ਦੇ ਵਿੱਚ, ਯੁੱਧ ਨਸ਼ਾ ਵਿਰੁੱਧ ਤੇ ਪ੍ਰਹਾਰ ਵਨ ਦੇ ਵਿੱਚ, ਤੇ ਉਹ ਕੀ ਲਿਆ ਕੀ ਨਹੀਂ ਲਿਆ, ਕੁਝ ਪ੍ਰੀਵੈਂਟਿਵ ਕਰਤੇ, ਸੱਤ ਇਕਵੰਜਾ ਕਰਤੀਆਂ, ਕੋਈ ਪੁਰਾਣੇ ਕੇਸ ਨੇ।
ਜੀ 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 ਜੀ
ਪਰ ਇਹ ਚੀਜ਼ਾਂ ਠੀਕ ਆ, ਨਿਊਜ਼ ਬਣ ਜਾਂਦੀ ਆ, ਉੱਪਰ ਤੁਹਾਨੂੰ ਹੈਡਲਾਈਨ ਮਿਲ ਜਾਂਦੀ ਹੈ, ਤੁਸੀਂ ਆਪਦੇ ਇਹ ਅਚੀਵਮੈਂਟ ਨੂੰ ਹੋਰ ਜਾ ਕੇ ਦੱਸ ਸਕਦੇ ਹੋ ਵੀ ਆਹ ਦੇਖੋ ਜੀ ਅਸੀਂ ਪੰਜਾਬ 'ਚ ਕੀ ਕਰਤਾ।
ਜੀ ਜੀ ਜੀ
ਜਿਵੇਂ ਹੁਣ ਇੱਥੇ ਦਸ ਲੱਖ ਦਾ ਬੀਮਾ ਕੀਤਾ, ਮਾਰਕੀਟਿੰਗ ਹੈ ਆਪਦੀ, ਤੁਸੀਂ ਪਿਚਿੰਗ ਕਰ ਰਹੇ ਹੋ ਤੁਸੀਂ ਵੀ ਅਸੀਂ ਜੀ ਗੁਜਰਾਤ ਗਏ, ਉੱਥੇ ਫਿਰ ਗੋਆ ਗਏ, ਪਿਚਿੰਗ ਕੀਤਾ ਸੀ ਅਚੀਵਮੈਂਟ, ਪਰ ਜਿਹੜਾ ਪੰਜਾਬ ਵਾਲਿਆਂ ਨੂੰ ਪਤਾ ਉਹ ਤਾਂ ਪੰਜਾਬ ਵਾਲਿਆਂ ਨੂੰ ਪਤਾ,
ਮਾਰਕੀਟਿੰਗ ਕਰਨੀ ਇੱਕ ਤਰ੍ਹਾਂ। ਬਿਲਕੁਲ। ਜੀ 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 ਇਹ ਇਹਦਾ ਸਮੇਂ-ਸਮੇਂ ਤੇ ਲੋਕ ਸੱਚ ਆਪਣੇ ਆਪ ਹੀ ਸਾਹਮਣੇ ਲਿਆਉਂਦੇ ਆ।
ਸੱਚ ਆਪਣੇ ਸਾਹਮਣੇ ਆ ਜਾਂਦਾ। ਸੋ ਜਿਹੜਾ ਦੇਖੋ ਉਹਨਾਂ ਕੈਪਟਨ ਦੀ ਸਰਕਾਰ ਆਈ, ਉਹਨਾਂ ਨੇ ਗੁਟਕਾ ਸਾਹਿਬ ਫੜ ਕੇ ਕਿਹਾ ਵੀ ਮੈਂ ਲੱਕ ਤੋੜ ਦੂੰਗਾ ਚਾਰ ਚਾਰ ਮਹੀਨਿਆਂ 'ਚ, ਠੀਕ ਹੈ ਜੀ।
ਜੀ ਮੈਂ ਜੀ
ਉਹਨਾਂ ਨੇ ਨਾਲ ਦੇ ਉਹਨਾਂ ਨੂੰ ਵੋਟਾਂ ਪਾਈਆਂ। ਉਹਨਾਂ ਤੋਂ ਬਾਅਦ ਫਿਰ ਬੇਅਦਬੀ ਦੇ ਮਾਮਲੇ ਲੈ ਕੇ ਤੇ ਨਸ਼ੇ ਦੇ ਮਾਮਲੇ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ।
ਹੂੰ ਜੀ ਜੀ
ਹੁਣ ਨਾ ਤਾਂ ਇੱਥੇ ਨਸ਼ਾ ਰੁਕਿਆ, ਨਾ ਬੇਅਦਬੀ ਜਿਹੜੀ ਹੈਗੀ ਆ ਉਸ ਦਾ ਕੋਈ ਕੇਸ ਸਿਰੇ ਲੱਗਿਆ।
ਜੀ ਜੀ
Sit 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 down sit down sit ਕਰੀ ਜਾਂਦੀ ਹੈ, ਠੀਕ ਹੈ ਜੀ। ਕਿਸੇ ਦੇ ਉੱਤੇ ਕੋਈ ਚਲਾਨ ਪੇਸ਼ ਹੋਇਆ, ਉਹ ਕੋਈ ਲੜ ਸਰਾਣਾ ਨਹੀਂ ਹੈ। ਜਿਹੜੇ ਆਪਣੇ ਕੀ ਕਹਿੰਦੇ ਆ ਕੁੰਵਰ ਵਿਜੇ ਪ੍ਰਤਾਪ ਆ, ਉਹ ਜਿਨ੍ਹਾਂ ਨੂੰ ਇਹ ਕਹਿ ਕੇ ਆਏ ਸੀਗੇ ਵੀ ਇਹਨਾਂ ਕੋਲੇ ਤਾਂ ਸਾਰਾ ਕੁਝ ਹੈ, ਉਹ ਮੁੱਕਰੀ ਜਾਂਦੇ ਨੇ ਵੀ ਮੈਨੂੰ ਤਾਂ ਟਾਈਮ ਹੀ ਨਹੀਂ ਦਿੰਦੇ ਬੋਲਣ ਦਾ।
ਜੀ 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 ਜੀ
ਸੋ ਕਹਿਣ ਤੋਂ ਭਾਵ ਵੀ ਇਹ ਜਿਹੜੀ ਜਿਹੜਾ ਬੇਅਦਬੀਆਂ ਨਾ, ਇਹ ਇੱਕ ਵੋਟਾਂ ਦਾ ਟੂਲ ਨਾ ਬਣ ਜਾਣ, ਲੋਕਾਂ ਨੂੰ ਮਰਨ ਮਰਾਉਣ ਦਾ ਟੂਲ ਨਾ ਬਣ ਜਾਣ।
ਜੀ ਜੀ
ਇਹ ਇੱਕ ਬਹੁਤ ਖਤਰਨਾਕ ਜਿਹੜੇ ਦੌਰ ਦੇ ਵਿੱਚ ਪੰਜਾਬ ਹੋ ਰਿਹਾ।
ਗੁਜ਼ਰ ਜੀ
ਸਰਕਾਰ ਨੂੰ ਚਾਹੀਦਾ ਕਿ ਇਸ ਮਾਮਲੇ ਨੂੰ ਤੁਰੰਤ ਨੰਗਾ ਕੀਤਾ ਜਾਵੇ, ਜਥੇਬੰਦੀਆਂ ਦਾ ਸਾਥ ਲਿਆ ਜਾਵੇ, ਅੰਦਰੋਂ ਗੱਲਾਂ ਕੱਢੀਆਂ ਜਾਣ ਤੇ ਜਿਹੜਾ ਹਾਰਮੋਨੀ ਦੇ ਨਾਲ, ਭਾਈਚਾਰਕ ਸਾਂਝ ਦੇ ਨਾਲ ਪੰਜਾਬੀਆਂ ਨੂੰ ਚਾਹੀਦਾ ਕਿ ਇਹੋ ਜਿਹੀਆਂ ਘਟਨਾਵਾਂ ਦਾ ਸਾਹਮਣਾ ਕੀਤਾ ਜਾਵੇ।
ਜੀ ਜੀ ਸਥਾਨਕ ਲੋਕਾਂ ਦਾ ਵੀ ਸਾਥ ਲਿਆ। ਜੀ ਜੀ ਬਹੁਤ ਬਹੁਤ ਧੰਨਵਾਦ ਦਾਨੇਵਾਲੀਆ ਸਾਹਿਬ।
ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਤੇ ਜੇ ਇਸ ਪੂਰੇ ਮਾਮਲੇ ਦੀ ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਗਹਿਰਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਧਰਮ ਪ੍ਰਚਾਰ ਕਮੇਟੀ ਵੀ ਪੜਤਾਲ ਕਰ ਰਹੀ ਹੈ। ਤੇ ਇਹ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਣਾ। ਬਹੁਤ ਬਹੁਤ ਧੰਨਵਾਦ ਜੀ।